ਦੇ ਕੰਮੀ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੇਰੀ ਚੰਪੌਰ ਸਾਹਿਬ ਦੇ ਨੇੜੇ ਆ ਸੱਤ ਲੋਹ ਦਰਿਆ ਦੇ ਢਾਹ ਪੂਰੀ ਲੱਗ ਚੁੱਕੀ ਆ ਸਾਰੇ ਪਿੰਡਾਂ ਨੂੰ ਬੇਨਤੀ ਆ ਚੌਕਸ ਰਹੋ ਕਿਉਂਕਿ ਜਿਹੜੀ ਪੱਕੀ ਠੋਕਰ ਆ ਉਹ गिर ਚੁੱਕੀ ਆ ਇਹ ਦੇਖਦੇ ਜਣੀ ਦੌਦਪੁਰ ਦੇ ਨੇੜੇ ਪੱਕੀ ਠੋਕਰ ਆ ਉਹ ਗਰ ਚੁੱਕਿਆ ਪ੍ਰਸ਼ਾਸਨ ਦੇ ਹੱਥ ਖੜੇ ਆ ਔਰ ਪ੍ਰਸ਼ਾਸਨ ਔਰ ਇਹ ਤੇ ਜਣੀ ਸਮਝ ਲਓ ਵੀ ਅਧਿਕਾਰੀ ਮਾੜਾ ਮੋਟਾ ਫਿਰ ਰਹੇ ਆ ਬਸ ਟਾਈਮ ਪਾਸ ਕਰ ਰਹੇ ਆ ਉਹ ਤੇ ਬਿਨਾ ਹੋਰ ਕੁਝ ਨਹੀਂ ਹੈਗਾ ਜਿਹੜੀ ਇਹ ਠੋਕਰ ਆ ਇਹ गिर ਚੁੱਕੀ ਆ ਤੋ ਤੁਸੀਂ ਦੇਖ ਸਕਦੇ ਆ ਕਿ ਵੱਡਾ ਹੁਣ ਖਤਰਾ ਬਣ ਚੁੱਕਿਆ ਆਪਣੇ ਇਲਾਕੇ ਨੂੰ ਸ੍ਰੀ ਚਮਕੌਰ ਸਾਹਿਬ ਦੇ ਬੇਟ ਇਲਾਕੇ ਨੂੰ ਸਾਚੂਆੜਾ ਲੁਧਿਆਣਾ ਲਗ ਇਲਾਕੇ ਦੇ ਜਿਹੜੇ ਪੰਜਾਬ ਦੇ ਜਿਹੜੇ ਲੋਕ ਉਰੇ ਪਹੁੰਚੇ ਦੇ ਸਭ ਨੇ ਬੰਨ ਲਾਇਆ ਪਰ ਪ੍ਰਸ਼ਾਸਨ ਦੀ ਕਮੀ ਹੋਈ ਕਿਉਂਕਿ ਦਰਿਆ ਦੇ ਦੂਜੇ ਪਾਸੇ ਸੱਤ ਲੋਹ ਦੇ ਵਿੱਚ ਜਿਹੜੀ ਜੰਗਲਾਤ ਦੀ ਜ਼ਮੀਨ ਆ ਉਹ ਅਫਸਰਾਂ ਕੋਲ ਆ بڑے بڑے ਅਫਸਰਾਂ ਨੇ ਉਹਨਾਂ ਦਾ ਕਬਜ਼ਾ ਕਰਿਆ ਹੋਇਆ ਪਬੂਲਰ ਲਾਏ ਹੋਏ ਆ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਆ ਦੇਖੋ ਗਿਰ ਰਿਹਾ ਤੁਹਾਡੇ ਸਾਹਮਣੇ ਇਹ ਠੋਕਰ ਗਿਰ ਰਹੀ ਆ ਅਫਸਰਾ ਨੇ ਅਫਸਰਾ ਨੇ ਜਮੀਨਾਂ ਉਹਨਾਂ ਨੇ ਬਚਾਉਣ ਵਾਸਤੇ ਇਹ ਸਾਡੂ ਲੋਕਾਂ ਦੀ ਬਲੀ ਦੇ ਲੱਗੇ ਆ ਇਹ ਤੇ ਆਪਣੇ ਸਾਹਮਣੇ ਆਇਆ ਠੋਕਰ ਬਿਲਕੁਲ ਘਿਰ ਚੁੱਕੀ ਆ ਤੁਸੀਂ ਦੇਖ ਸਕਦੇ ਆ ਠੋਕਰ ਬਿਲਕੁਲ ਘਿਰ ਚੁੱਕੀ ਆ ਇਹ ਪ੍ਰਸ਼ਾਸਨ ਦੀ ਬਿਲਕੁਲ ਨਾਕਾਮੀ ਆ ਇਹ ਉਹ ਇਹ ਚੁੱਪਚਾਪ ਤਮਾਸ਼ਾ ਦੇਖਿਆ ਪ੍ਰਸ਼ਾਸਨ ਨੇ ਜਿਹੜਾ ਲੋਕਾਂ ਦੀ ਕਰੀ ਹੋਈ ਮਿਹਨਤ ਤੇ ਪਾਣੀ ਫੇਰਿਆ ਬਾਦਰ ਤੀਤੀ ਬਣੀ ਹੋਈ ਆ ਜੋ ਪੰਜਾਬ ਦੇ ਲੋਕ ਉਰੇ ਆ ਕੇ ਸੇਵਾ ਕਰਦੇ ਉਹਨਾਂ ਦੇ ਪਾਣੀ ਫੇਰਿਆ ਇਹ 7 ਲੋਹ ਦਾ ਦਰਿਆ ਦਾ ਜਿਹੜਾ ਪਾਣੀ ਆ ਪਿੰਡਾਂ ਦੇ ਵਿੱਚ ਜਾਣਾ ਸੋ ਸਾਰੇ ਇਲਾਕੇ ਨੂੰ ਵੀ ਬੇਨਤੀ ਆ ਵੀ ਚੌਕਸ ਰਹੋ ਕਿਸੇ ਵੀ ਸਮੇਂ ਬੰਨ ਨੂੰ ਢਾਹ ਲਾ ਕਰ ਸਕਦੀ ਆ ਕਿਉਂਕਿ ਇਹ ਬੰਨ ਦੇ ਜਿਹੜੀ ਠੋਕਰ ਆ ਪੱਕੀ ਉਹ गिर ਚੁੱਕੀ ਆ ਸਾਰੀ ਆ ਦੇਖਦੇ ਤੋਂ ਇੱਕ ਸਾਡੇ ਉਹ ਗਿਰ ਚੁੱਕੀ ਆ ਬਿਲਕੁਲ